ਬਾਈ, ਮੈਂ ਲੈਣੇ ਕੱਪੜੇ ਯਾਰ, ਮੇਰੇ ਕੋਲੇ ਪੈਸੇ ਵੀ ਠੀਕ ਠਾਕ ਆਗੇ।
ਓ ਕੱਪੜੇ ਤੈਨੂੰ ਦਵਾ ਦਿੰਨੇ ਆ, ਦੇਖ ਆਪਣੇ ਚੌਹਾਨ ਬ੍ਰਦਰਜ਼ ਫੈਸ਼ਨ ਹਾਊਸ ਭੂੰਦੜ ਵਾਲੇ।
ਬਾਬਾ, ਹੱਥ ਬਾਹਲਾ ਟਾਈਟ ਆ ਮੇਰਾ ਯਾਰ।
ਓਏ, ਘੱਟ ਪੈਸਿਆਂ 'ਚ ਪੂਰੇ ਨਗ ਆ ਜਾਣਗੇ ਤੇਰੇ।
ਅੱਛਾ ਯਾਰ।
ਹਾਂ, ਆ ਜਾ, ਲੈ ਕੇ ਚੱਲਾਂ।
ਚਾਰ ਪੰਜ ਨਗ ਲੈ ਕੇ ਜਾਊਂ ਮੈਂ।
ਆ ਜਾ। ਲਾਡੀ, ਕੀ ਹਾਲ ਆ ਬਾਈ?
ਕੀ ਹਾਲ ਆ ਬਾਈ?
ਇਹਨੇ ਲੈਣੇ ਕੱਪੜੇ ਯਾਰ, ਇਹਦੇ ਕੋਲੇ ਪੈਸੇ ਥੋੜੇ ਆ ਤੇ ਨਗ ਚਾਹੀਦੇ ਆ ਵੱਧ ਇਹਨੂੰ, ਇਹਦਾ ਹੱਲ ਕਰਕੇ ਦੇ।
ਸਾਰਾ ਹੱਲ ਆਪਣੇ ਕੋਲ ਆ ਜਾਵੇ।
ਅੱਛਾ ਬਾਈ ਯਾਰ।
ਰੇਟ ਰੂਟ ਦੱਸ ਦੇ ਭਰਾਵਾ, ਕਿਵੇਂ ਆ?
ਪੂਰਾ ਵਧੀਆ।
ਬਾਈ, ਪੈਸੇ ਘੱਟ ਹੀ ਆ ਮੇਰੇ ਕੋਲੇ।
ਕੋਈ ਗੱਲ ਨਹੀਂ ਬਾਈ, ਮੈਂ ਆਹ ਦੇਖ, ਲੋਰਾਂ ਦੇਖ।
ਕਿੰਨੇ ਦੀਆਂ ਇਹ, ਕਿੰਨੀਆਂ ਨੇ?
ਇਹ ਬਾਈ 1000 ਦੀਆਂ ਚਾਰ ਆ।
1000 ਦੀਆਂ ਚਾਰ?
ਹਾਂ, ਚਾਰ, ਹਾਂ ਬਈ। ਪੂਰੀਆਂ ਵਧੀਆ, ਆਹ ਦੇਖ ਬਰਬਰੀ ਵਾਲੀਆਂ, ਆਹ ਦੇਖ ਲੋਗੋ।
ਤੇ ਬਾਈ, ਟੀ-ਸ਼ਰਟਾਂ ਵੀ ਆਪਣੇ ਕੋਲੇ?
ਹਾਂ ਬਾਈ, ਟੀ-ਸ਼ਰਟਾਂ ਵੀ ਆਪਣੇ ਕੋਲੇ ਬਾਈ। ਆਹ ਦੇਖ ਇਹ ਬਾਈ 1000 ਦੀਆਂ ਤਿੰਨ ਆ।
ਇਹ ਕਿੰਨੇ ਦੀਆਂ ਕਿੰਨੀਆਂ ਨੇ? 1000 ਦੀਆਂ ਤਿੰਨ।
ਹਾਂ ਬਾਈ।
ਬਾਬਾ, ਤੂੰ ਤਾਂ ਵਧੀਆ ਦੁਕਾਨ ਤੇ ਲੈ ਕੇ ਆਇਆ ਮੈਨੂੰ ਯਾਰ।
ਤੇ ਜੇ ਕਿਸੇ ਨੇ ਜੀਨ ਦੀ ਪੈਂਟ ਲੈਣੀ ਹੋਵੇ?
ਹਾਂ ਬਾਈ, ਜੀਨ ਵੀ ਹੈਗੀ ਆਪਣੇ ਕੋਲੇ ਪੂਰੀ ਵਧੀਆ ਬਾਈ, 1500 ਦੀਆਂ ਤਿੰਨ ਬਾਈ।
1500 ਦੀਆਂ ਤਿੰਨ ਆ?
ਹਾਂ ਬਾਈ, ਹਾਂ।
ਤੇ ਸ਼ਰਟਾਂ ਨਾਲ?
ਸ਼ਰਟਾਂ ਵੀ ਆ ਬਾਈ, 1000 ਦੀਆਂ ਤਿੰਨ ਲਏ ਬਾਈ, ਆ ਨਵਾਂ ਚੱਲਦਾ ਜਿਹੜਾ ਸ਼ੇਡ ਆ ਅੱਜ ਕੱਲ।
ਠੀਕ ਹੈ ਬਾਈ।
1000 ਦੀਆਂ ਤਿੰਨ ਆ ਬਾਈ ਇਹ।
ਯਾਰ ਬਾਈ ਯਾਰ, ਵਧੀਆ ਬਾਈ ਯਾਰ, ਮੇਰਾ ਤਾਂ ਵਧੀਆ ਸਰ ਜੂਗਾ।
ਹੁਣ ਤਾਂ ਲੋਟ ਆ ਕੰਮ ਤੇਰਾ? ਸਰ ਜੂਗਾ?
ਜਮਾ।
ਲੈ ਲਾਡੀ, ਫਿਰ ਐਂ ਕਰ, ਆਪਣਾ ਐਡਰੈਸ ਬੋਲ ਦੇ ਤੇ ਆਪਣਾ ਨੰਬਰ ਬੋਲ ਦੇ, ਉਧਰੋਂ ਝਾਕ ਕੇ ਕਰਾਂ ਬਾਈ।
ਐਡਰੈਸ ਬਾਈ ਆਪਣਾ ਹੈਗਾ ਪ੍ਰੈਸ ਵਾਲੀ ਗਲੀ, New Market, Chauhan Brother Fashion House। Number ਹੈਗਾ ਆਪਣਾ 8437903790।
ਆਫਰ ਦੱਸ ਦੇ ਇੱਕ ਵਾਰੀ ਸਾਰੇ ਭਰਾਵਾਂ ਨੂੰ।
ਆਫਰ ਬਾਈ 1000 ਦੀਆਂ ਤਿੰਨ ਤਾਂ ਆਪਣੇ ਕੋਲੇ ਆ ਸ਼ਰਟਾਂ ਹੀ ਆ ਆਹ।
ਉਧਰੋਂ ਕਰ ਦੇ ਕੈਮਰੇ ਕੰਨੀ ਬਾਈ।
ਸਾਰੇ ਆਪਣੇ ਕੋਲੇ ਕਲਰ ਆਏ, ਆਹ ਦੇਖ ਲਓ, ਸਟਾਕ ਆਪਣੇ ਕੋਲੇ ਵਾਧੂ ਪਿਆ, ਕੋਈ ਸਟਾਕ ਦੀ ਕਮੀ ਨਹੀਂ। ਤੇ 1500 ਦੀਆਂ ਬਾਈ ਤਿੰਨ ਜੀਨਾਂ ਗੀਆਂ।
ਤੇ ਟੀ-ਸ਼ਰਟ ਤੇ ਲੋਰਾਂ ਦੱਸ ਦੇ ਬਾਈ।
ਟੀ-ਸ਼ਰਟਾਂ ਵੀ ਬਾਈ ਆਪਣੇ ਕੋਲੇ ਆਹ ਸੀ 1000 ਦੀਆਂ ਤਿੰਨ ਤੇ ਲੋਰਾਂ ਬਾਈ ਚਾਰ 1000 ਦੀਆਂ।
ਤੇ ਜੇ ਕੋਈ ਭਰਾ ਵੀਡੀਓ ਸ਼ੇਅਰ ਕਰਕੇ ਆਉਂਦਾ, ਉਹਦੇ ਵਾਸਤੇ?
ਹੋਰ ਵੀ ਆਫਰ ਬਾਈ ਆਪਾਂ ਵੀ ਉਹਨਾਂ ਨੂੰ ਦੇ ਦਾਂਗੇ, ਪਰਫਿਊਮ ਦੇ ਦਾਂਗੇ ਬਾਈ, ਆਹ ਸੀ ਪਰਫਿਊਮ ਦੇਵਾਂਗੇ ਆਪਾਂ, ਜਿਹੜਾ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਉੱਤੇ 3000 ਤੋਂ ਵੱਧ ਦੀ।
ਜਿਹੜਾ ਭਰਾ ਵੀਰੇ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਬਾਈ ਯਾਰ ਕਹਿੰਦਾ ਪੇਜ ਫੋਲੋ ਕਰਕੇ ਆਊਗਾ, ਉਹਨਾਂ ਵਾਸਤੇ ਨਾਲ ਵੀਰੇ ਇੱਕ
3000 ਦੀ ਸ਼ਾਪਿੰਗ ਕਰੂਗਾ, ਪਰਫਿਊਮ
ਫ੍ਰੀ ਆ ਇਹ। ਤੇ ਆਪਣੀ ਆਈਡੀ ਦੱਸੀਂ ਇੰਸਟਾਗ੍ਰਾਮ ਤੇ, ਚੌਹਾਨ ਬ੍ਰਦਰਜ਼ ਫੈਸ਼ਨ ਹਾਊਸ ਆਪਾਂ ਮੈਂਸ਼ਨ ਕਰ ਦਿਆਂਗੇ ਬਾਈ, ਪੇਜ ਨੂੰ ਕਰ ਲਿਓ ਫੋਲੋ।
ਫੈਸ਼ਨ ਹਾਊਸ ਬਾਈ।
ਧੰਨਵਾਦ ਜੀ।